ਨੂਰਮਹਿਲ ਨਗਰ ਕੌਂਸਲ ਦੀ ਵਾਰਡਬੰਦੀ ਹੋਣ ਤੋਂ ਬਾਅਦ ਸ਼ਹਿਰ ਵਿੱਚ ਲਗਾਤਾਰ ਚਰਚਾ ਦਾ ਮੁੱਦਾ ਬਣਿਆ ਹੈ। ਦੋ ਤਿੰਨ ਵਾਰਡ ਜਿਵੇਂ ਵਿਰੋਧੀਆਂ ਨੇ ਕੋਲ ਬੈਠ ਕੇ ਬਣਾਏ ਹੋਣ। ਇਹ ਵੀ ਚਰਚਾ ਹੈ ਕਿ ਜੇ ਅਗਰ ਆਮ ਆਦਮੀ ਪਾਰਟੀ ਆਜ਼ਾਦ ਉਮੀਦਵਾਰ ਖੜੇ ਕਰਕੇ ਚੋਣ ਲੜੇ ਤਾਂ ਜਿੱਤ ਵੱਧ ਹੋ ਸਕਦੀ ਹੈ। ਕੀ ਇਸ ਵਾਰ ਕਾਂਗਰਸ ਅਤੇ ਬਹੁਜਨ ਸਮਾਜ ਪਾਰਟੀ ਦਾ ਇਹਨਾਂ ਚੋਣਾਂ ਵਿੱਚ ਚੋਣ ਸਮਝੌਤਾ ਹੋ ਸਕਦਾ ਹੈ? ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਦੋਸਤੋ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online channel. ਆਓ ਅੱਜ ਨੂਰਮਹਿਲ ਨੂੰ ਲੈ ਕੇ ਉਹ ਕਿਹੜੀਆਂ ਗੱਲਾਂ ਆ ਜਿਨ੍ਹਾਂ ਦੇ ਉੱਤੇ ਚਰਚਾ ਛਿੜੀ ਆ, ਇੱਕ ਇੱਕ ਕਰਕੇ ਗੱਲ ਕਰ ਲੈਂਦੇ ਆ। ਨਗਰ ਕੌਂਸਲ ਨੂਰਮਹਿਲ ਦੀ ਇਲੈਕਸ਼ਨ ਹੋਣ ਦਾ ਭਾਵੇਂ ਅਜੇ ਐਲਾਨ ਹੋਣਾ ਬਾਕੀ ਹੈ, ਵਾਰਡਬੰਦੀ ਹੋਣ ਤੋਂ ਬਾਅਦ ਚੋਣਾਂ ਲੜਨ ਦੇ ਚਾਹਵਾਨ ਬੜੇ ਚੜ੍ਹਦੀਆਂ ਕਲਾ 'ਚ ਨੇ। ਜਿਨ੍ਹਾਂ ਦੇ ਵਾਰਡ ਤੋੜ ਮਰੋੜ ਦਿੱਤੇ ਨੇ, ਜਿਨ੍ਹਾਂ ਦੀ ਚੋਣ ਲੜਨ ਦੀ ਇੱਛਾ ਤਹਿਸ ਨਹਿਸ ਹੋ ਗਈ ਹੈ, ਉਹ ਵੀ ਲੋਕ ਚਰਚਾਵਾਂ ਦਾ ਮਾਹੌਲ ਜਿਹੜਾ ਉਹਨਾਂ ਨੂੰ ਲੈ ਕੇ ਵੀ ਬਣਿਆ ਹੋਇਆ। ਜੇ ਦੇਖਿਆ ਜਾਵੇ ਨੂਰਮਹਿਲ ਸ਼ਹਿਰ ਦੀ ਜਿਹੜੀ ਨਵੀਂ ਵਾਰਡਬੰਦੀ ਹੋਈ ਆ, ਉਹਦੇ ਵਿੱਚ ਵਾਕਿਆ ਹੀ ਕਈ ਵਾਰਡਾਂ ਦੀ ਜਿਵੇਂ ਤੋੜ ਫੋੜ ਕੀਤੀ ਗਈ ਹੈ, ਜਾਣੀ ਕਿ ਪਿਛਲੀ ਵਾਰ ਜਿਹੜੇ ਵਾਰਡ ਸੀ ਉਹਨਾਂ ਵਾਰਡਾਂ ਤੋਂ ਜਿਹੜੀ ਜਿਹੜੀ ਵੀ ਪਾਰਟੀ ਜਿੱਤ ਪ੍ਰਾਪਤ ਕਰਦੀ ਸੀ, ਉਹਨਾਂ ਵਾਰਡਾਂ ਨੂੰ ਜਿਵੇਂ ਇਹ ਕਿਹਾ ਜਾ ਸਕਦਾ ਕਿ ਕਿਤੇ ਵੀ ਹੁਣ ਕਿਸੇ ਵੀ ਪਾਰਟੀ ਦੀ ਬੱਝੀ ਵੋਟ ਜਿਹੜੀ ਆ ਉਹ ਨਜ਼ਰ ਨਹੀਂ ਆਉਂਦੀ। ਉਸ ਨੂੰ ਲੈ ਕੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦਾ ਪਿਛਲੀ ਵਾਰ ਇਹਨਾਂ ਚੋਣਾਂ ਨੂੰ ਲੈ ਕੇ ਸਮਝੌਤਾ ਸੀ, ਹੁਣ ਇਸ ਵਾਰ ਸੰਮਤੀ ਚੋਣਾਂ ਵਿੱਚ ਕਾਂਗਰਸ ਅਤੇ ਬਹੁਜਨ ਸਮਾਜ ਪਾਰਟੀ ਦਾ ਸਮਝੌਤਾ ਸੀ। ਕੀ ਹੁਣ ਦੁਬਾਰਾ ਵੀ ਬਹੁਜਨ ਸਮਾਜ ਪਾਰਟੀ ਜਾਂ ਕਾਂਗਰਸ ਇਹਨਾਂ ਚੋਣਾਂ ਵਿੱਚ ਚੋਣ ਸਮਝੌਤਾ ਕਰੂਗੀ? ਅਗਰ ਇਹਨਾਂ ਦੇ ਵਾਰਡ ਹੀ ਇਹਨਾਂ ਮੁਤਾਬਕ ਇਸ ਵਾਰ ਨਹੀਂ, ਕਿਉਂਕਿ ਜਿਵੇਂ ਚਰਚਾ ਚੱਲਦੀ ਹੈ ਜਿਹੜੇ ਵਾਰਡ ਕਾਂਗਰਸ ਨੂੰ ਰਾਸ ਆ ਰਹੇ ਆ ਉਹ ਕਿਸੇ ਵੀ ਕੀਮਤ ਤੇ ਬਸਪਾ ਨੂੰ ਛੱਡਣ ਲਈ ਤਿਆਰ ਨਹੀਂ, ਜਿਸ ਕਰਕੇ ਇਹ ਚੋਣ ਸਮਝੌਤਾ ਸੰਭਵ ਦੱਸਿਆ ਜਾ ਰਿਹਾ।
ਵੋਟਾਂ ਦੇ ਐਲਾਨ ਤੱਕ ਕੁਝ ਵੀ ਸੰਭਵ ਹੈ। ਉੱਥੇ ਹੀ ਜਿਵੇਂ ਸ਼ਹਿਰ ਦੇ ਵਿੱਚ ਇਹ ਵੀ ਚਰਚਾ ਹੈ ਕਿ ਜਿਹੜੇ 2-3 ਵਾਰਡ ਜਿਹੜੇ ਜਨਰਲ ਬਣੇ ਆ, ਉਹਨਾਂ ਵਿੱਚੋਂ 1-2 ਵਾਰਡ ਕੁਝ ਆਗੂਆਂ ਨੂੰ ਇੰਨੇ ਸੇਫ ਸੈੱਟ ਪੈਂਦੇ ਆ ਕਿ ਇਹ ਵਾਰਡ ਕੋਲ ਬੈਠ ਕੇ ਬਣਾਏ ਆ, ਕਿ ਇਹ ਸੱਚ ਆ ਜਾਂ ਝੂਠ, ਇਹਦੇ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ। ਹਾਂ, ਇਹ ਜ਼ਰੂਰ ਚਰਚਾ ਹੈ ਕਿ ਸੱਤਾ ਧਿਰ ਦੇ ਵਿਰੋਧੀਆਂ ਨੂੰ ਉਹ ਵਾਰਡ ਰਾਸ ਬਹੁਤ ਆਏ ਆ। ਲੀਡਰ ਨੂੰ ਭਾਵੇਂ ਇਸ ਗੱਲ ਬਾਰੇ ਪਤਾ ਹੈ ਜਾਂ ਨਹੀਂ, ਕਈ ਵਾਰ ਹੇਠਲੇ ਪੱਧਰ ਤੇ ਕਈ ਕੁਝ ਪੱਕਦਾ ਹੁੰਦਾ ਹੈ। ਸ਼ਹਿਰ ਦੇ ਵਿੱਚ ਇਸ ਵਾਰ ਕਾਰੋਬਾਰੀ ਆਪਣੀ ਕਮੇਟੀ ਬਣਾਉਣਾ ਚਾਹੁੰਦੇ ਨੇ, ਆਪਣਾ ਪ੍ਰਧਾਨ ਬਣਾਉਣਾ ਚਾਹੁੰਦੇ ਨੇ। ਇਸ ਨੂੰ ਲੈ ਕੇ ਜੋੜ ਤੋੜ ਅੰਦਰ ਖਾਤੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਵਿੱਚ ਜਿਹੜੇ ਵੀ ਵਿਅਕਤੀ ਨਵੇਂ ਸ਼ਾਮਲ ਹੋਏ ਆ, ਉਹਨਾਂ ਨੂੰ ਲੈ ਕੇ ਵੀ ਚਰਚਾਵਾਂ ਆ ਕਿ ਇਹ ਸਿਰਫ 27 ਤੱਕ ਦਿਸਣੇ ਨੇ, ਅਗਾਂਹ ਇਹ ਨਹੀਂ ਪਤਾ ਨਹੀਂ ਵਾਪਸ ਜਿੱਥੋਂ ਜਿੱਥੋਂ ਆਏ ਆ ਉੱਥੇ ਚਲੇ ਜਾਣਾ ਆ। ਇਹ ਤਾਂ ਚਰਚਾ 2022 ਤੋਂ ਲੈ ਕੇ ਲਗਾਤਾਰ ਚੱਲੀ ਜਾਂਦੀ ਆ, ਚੱਲਦੀ ਰਹਿਣੀ ਹੈ। ਲੋਕਾਂ ਦਾ ਕੰਮ ਹੈ ਚਰਚਾ ਕਰਨੀ। ਹੁਣ ਜੇ ਗੱਲ ਕੀਤੀ ਜਾਵੇ ਲੰਘੀਆਂ ਚੋਣਾਂ ਦੇ ਵਿੱਚ ਜਿਵੇਂ ਐਮਐਲਏ ਦੇ 3 ਚੇਅਰਮੈਨ, ਇੱਕ ਨਗਰ ਪੰਚਾਇਤ ਪ੍ਰਧਾਨ, ਖਾਸ ਕਰਕੇ ਬਲਾਕ ਨੂਰਮਹਿਲ ਦੀ ਜੇ ਗੱਲ ਕਰੀਏ, ਕੋਆਰਡੀਨੇਟਰ ਅਤੇ ਬਲਾਕ ਪ੍ਰਧਾਨ, 15 ਬਲਾਕ ਸੰਮਤੀਆਂ ਜਿਨ੍ਹਾਂ ਚੋਂ 12 ਹਾਰ ਗਈਆਂ। ਲੀਡਰ ਦੀ ਨਮੋਸ਼ੀ ਤਾਂ ਲੱਗਦੀ ਹੈ ਕਿ ਕੀ ਇਹਨਾਂ ਆਗੂਆਂ ਦੇ ਸਿਰ ਇਹ ਹਾਰ ਦੀ ਜ਼ਿੰਮੇਵਾਰੀ ਜੇ ਸਮਝੀ ਜਾਵੇ, ਉਸ ਤੋਂ ਵੱਡਾ ਟੈਸਟ ਹੁਣ ਹੋਣਾ ਇਹਨਾਂ ਨਗਰ ਪੰਚਾਇਤ, ਨਗਰ ਕੌਂਸਲ ਚੋਣਾਂ ਨੂੰ ਲੈ ਕੇ। ਦੋ ਸ਼ਹਿਰਾਂ ਦੀ ਚੋਣ ਜਿਹੜੀ ਆ ਉਹ ਆਉਣ ਵਾਲੇ 2-3 ਮਹੀਨਿਆਂ ਤੱਕ ਹੋਣ ਦੀ ਸੰਭਾਵਨਾ ਹੈ, ਨੂਰਮਹਿਲ ਅਤੇ ਨਕੋਦਰ। ਗੱਲ ਅੱਜ ਆਪਾਂ ਨੂਰਮਹਿਲ ਦੀ ਕਰ ਰਹੇ ਹਾਂ। ਨੂਰਮਹਿਲ ਦੀ ਵਾਰਡਬੰਦੀ ਨੂੰ ਲੈ ਕੇ ਗੱਲ ਕਰਦੇ ਹਾਂ। ਵਾਰਡਬੰਦੀ ਤਾਂ ਆਪਣੇ ਮੁਤਾਬਕ ਸੱਤਾ ਧਿਰ ਕਰ ਲੈਂਦੀ ਹੈ, ਜਿਤਾਉਣਾ ਸ਼ਹਿਰ ਵਾਸੀਆਂ ਨੇ ਆ।
ਕਿਹੜੀ ਪਾਰਟੀ ਨੂੰ ਸ਼ਹਿਰ ਵਾਸੀ ਚਾਹੁੰਦੇ ਨੇ, ਇਹ ਤਾਂ ਚੋਣ ਨਤੀਜਿਆਂ ਨੇ ਦੱਸਣਾ ਹੁੰਦਾ ਹੈ। ਉਸ ਤੋਂ ਪਹਿਲਾਂ ਲੋਕਾਂ ਨੇ ਕੰਮ ਦੇਖਣਾ ਹੁੰਦਾ। ਕੰਮ ਕਾਬਜ਼ ਧਿਰ ਦਾ ਵੀ ਦੇਖਿਆ ਜਾਣਾ, ਕਿਉਂਕਿ ਕਾਂਗਰਸ ਕਾਬਜ਼ ਰਹੀ ਹੈ ਨਗਰ ਕੌਂਸਲ ਤੇ। ਕਾਬਜ਼ ਧਿਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਉਹ ਕਿਹੜੀਆਂ ਸਮੱਸਿਆਵਾਂ ਸੀ ਜਿਨ੍ਹਾਂ ਨੂੰ ਹੱਲ ਕਰਨਾ ਸੀ, ਉਹਨਾਂ ਵਿੱਚੋਂ ਅੱਜ ਵੀ ਸੀਵਰੇਜ ਦਾ ਪਾਣੀ ਲੀਕ ਥਾਂ ਥਾਂ ਤੋਂ ਹੁੰਦਾ ਦੇਖਿਆ ਜਾ ਸਕਦਾ। ਸ਼ਹਿਰ ਦੀ ਸਫਾਈ ਦਾ ਹਾਲ ਸ਼ਹਿਰ ਵਾਸੀਆਂ ਦੇ ਸਾਹਮਣੇ ਹੈ। ਸੀਵਰੇਜ ਦੀ ਮੇਨ ਜਿਹੜੀ ਨਿਕਾਸੀ ਲਾਈਨ ਆ, ਉਹ ਪੈਣ ਵਾਲੀ ਆ। ਇਹਨਾਂ ਗੱਲਾਂ ਨੂੰ ਲੈ ਕੇ ਸ਼ਹਿਰ ਵਾਸੀਆਂ ਦਾ ਹੁਣ ਜਿਹੜੀ ਕਾਬਜ਼ ਕਮੇਟੀ ਆ, ਉਹਨੂੰ ਲੈ ਕੇ ਸਵਾਲ ਹੋ ਸਕਦੇ ਆ, ਜਦੋਂ ਕਿ ਆਮ ਆਦਮੀ ਪਾਰਟੀ ਅਗਰ ਜਿੱਤਣਾ ਚਾਹੁੰਦੀ ਹੈ, ਉਸ ਲਈ ਵੀ ਇਹੀ ਸਮੱਸਿਆਵਾਂ ਸਾਹਮਣੇ ਆਉਂਦੀਆਂ ਆ ਕਿ ਸੀਵਰੇਜ ਦਾ ਮਸਲਾ ਹੱਲ ਕਿਵੇਂ ਹੋਵੇ। ਭਾਵੇਂ ਕਿ ਸੀਵਰੇਜ ਦੀ ਸਫਾਈ ਲਈ ਪਿਛਲੇ ਸਮੇਂ 'ਚ ਹਲਕਾ ਵਿਧਾਇਕ ਵੱਲੋਂ ਮਸ਼ੀਨਾਂ ਲਾ ਕੇ ਸਫਾਈ ਕਰਵਾਈ ਗਈ, ਅੱਗੇ ਲੋੜ ਹੈ ਸੀਵਰੇਜ ਦੇ ਪਾਣੀ ਦੀ ਰਾਈਜ਼ਿੰਗ ਲਾਈਨ, ਜਿਹੜੀ ਮੇਨ ਰਾਈਜ਼ਿੰਗ ਲਾਈਨ ਜਦੋਂ ਅੱਗੇ ਚੱਲ ਪਊਗੀ ਤੇ ਸੀਵਰੇਜ ਦਾ ਪਾਣੀ ਜਿਹੜਾ ਆ, ਉਹ ਜਿਹੜਾ ਅਜੇ ਵੀ ਹੇਠਾਂ ਹੀ ਜਿਹੜਾ ਆ ਘੁੰਮ ਰਿਹਾ ਆ, ਉਹ ਅੱਗੇ ਜਾਣ ਦਾ ਸਾਧਨ ਬਣੂ। ਸਕੂਲ ਦੀ ਬਿਲਡਿੰਗ ਦੀ ਗੱਲ ਕਰਨ ਵਾਲੀ ਬਣਦੀ ਹੈ। ਕੂੜਾ ਕਰਕਟ ਸ਼ਹਿਰ ਦੇ ਵਿੱਚ ਜਿਵੇਂ ਸ਼ਹਿਰ ਦੀਆਂ ਬਾਹਰਲੀਆਂ ਸੜਕਾਂ ਤੇ ਥਾਂ ਥਾਂ ਦੇਖਣ ਨੂੰ ਅਤੇ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਮੰਗਾਂ ਆ, ਉਹਨਾਂ ਨੂੰ ਲੈ ਕੇ ਜੇ ਅਗਰ ਆਮ ਆਦਮੀ ਪਾਰਟੀ ਚੋਣਾਂ ਦੇ ਐਲਾਨ ਤੋਂ ਪਹਿਲਾਂ ਜਿਵੇਂ ਇੱਥੇ ਦੇ ਪਾਰਕਾਂ ਦੇ ਵਿੱਚ ਘਾਹ ਦੀ ਜੰਗਲ ਬਣਿਆ ਆ, ਨੇੜੇ ਤਹਿਸੀਲ ਦੇ ਵੱਡੇ ਪਾਰਕ ਨੂੰ ਜੇ ਲੈ ਕੇ ਗੱਲ ਕਰ ਲਈਏ ਤੇ ਇਹ ਮੰਗਾਂ ਸ਼ਹਿਰ ਦੀਆਂ ਲਟਕ ਰਹੀਆਂ, ਅਗਰ ਸੱਤਾ ਧਿਰ ਇਹ ਹੱਲ ਕਰ ਜਾਂਦੀ ਹੈ ਤੇ ਸ਼ਹਿਰ ਵਾਸੀਆਂ ਵਿੱਚ ਕੋਈ ਨਾ ਕੋਈ ਚਰਚਾ ਬਣਦੀ ਹੈ ਕਿ ਮੌਜੂਦਾ ਸਰਕਾਰ ਨੇ ਨੂਰਮਹਿਲ ਸ਼ਹਿਰ ਦੀਆਂ ਇਹਨਾਂ ਸਮੱਸਿਆਵਾਂ ਤੇ ਧਿਆਨ ਰੱਖਿਆ, ਇਹਨਾਂ ਨੂੰ ਹੱਲ ਕੀਤਾ। ਉੱਥੇ ਹੀ ਆਮ ਆਦਮੀ ਪਾਰਟੀ ਵੀ ਇਸ ਨੂੰ ਆਧਾਰ ਬਣਾ ਕੇ ਵੋਟ ਮੰਗ ਸਕਦੀ ਹੈ। ਜਿਹੜੀ ਗੱਲ ਇਹ ਚੱਲਦੀ ਆ ਕਿ ਅਗਰ ਆਜ਼ਾਦ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਚੋਣ ਲੜਦੇ ਆ, ਇਹ ਮਹਿਜ ਇੱਕ ਚਰਚਾ ਦਾ ਵਿਸ਼ਾ ਹੋ ਸਕਦਾ, ਜਦੋਂ ਕਿ ਜਿਹੜੀ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਆ ਤਾਂ ਉਹਦੇ ਲਈ ਇਹ ਮੁਸ਼ਕਲ ਹੁੰਦਾ ਹੈ ਕਿ ਸਾਰੀਆਂ ਪਾਰਟੀਆਂ ਕਿ ਸਾਰੇ ਉਮੀਦਵਾਰ ਜਿਹੜੇ ਆ ਉਹ ਆਜ਼ਾਦ ਖੜੇ ਹੋਣ। ਸੰਮਤੀ ਦੇ ਵਿੱਚ ਸਿਰਫ ਇੱਕ ਤਲਬਣ ਤੋਂ ਆਜ਼ਾਦ ਉਮੀਦਵਾਰ ਦੀ ਸਪੋਰਟ ਕੀਤੀ ਸੱਤਾ ਧਿਰ ਨੇ। ਉਸ ਨੂੰ ਲੈ ਕੇ ਜਿਵੇਂ ਵਿਰੋਧੀ ਧਿਰ ਨੇ ਇਹ ਰੌਲਾ ਪਾਇਆ ਕਿ ਸੱਤਾ ਧਿਰ ਕੋਲ ਤਲਬਣ ਵਿੱਚ ਉਮੀਦਵਾਰ ਖੜਾ ਕਰਨ ਲਈ ਨਹੀਂ ਸੀ। ਇਹ ਗੱਲ ਵੱਖਰੀ ਆ ਕਿ ਕਈ ਵਾਰੀ ਵਿਰੋਧੀ ਧਿਰਾਂ ਜਿਹੜੀਆਂ ਆ ਉਹ ਜਿੱਤਣ ਲਈ ਕੋਈ ਵੀ ਹੱਥਕੰਡਾ ਵਰਤ ਲੈਂਦੀਆਂ। ਚਰਚਾ ਜ਼ਰੂਰ ਚੱਲਦੀ ਹੈ, ਇਹ ਵੀ ਚਰਚਾ ਚੱਲਦੀ ਆ ਕਿ ਇਸ ਵੇਲੇ ਸੱਤਾ ਧਿਰ ਦਾ ਸੁੱਖ ਮਾਣਨ ਲਈ ਹਰ ਕੋਈ ਸੱਤਾ ਦੇ ਨੇੜੇ ਹੈ। ਜਦੋਂ ਸਰਕਾਰਾਂ ਚਲੇ ਜਾਂਦੀਆਂ ਨੇ ਤੇ ਲੋਕ ਜਿਹੜੇ ਆ ਉਹ ਮੁੜ ਕੇ ਆਉਣ ਵਾਲੀ ਅਗਲੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਸੋ ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਤੁਹਾਨੂੰ ਅਸੀਂ ਨੂਰਮਹਿਲ ਦੀ ਸ਼ਹਿਰ ਦੇ ਅੰਦਰ ਜਿਹੜੀ ਚਰਚਾ ਆ ਉੱਤੇ ਗੱਲਬਾਤ ਕੀਤੀ ਹੈ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਹੈ, ਸਾਡੇ ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਵੀ ਦੇ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਵੀ ਦੋਸਤੋ ਜ਼ਰੂਰ ਕਰਿਓ। ਅੱਜ ਲਈ ਇੰਨਾ ਹੀ, ਕੱਲ ਨਵਾਂ ਮੁੱਦਾ ਤੁਹਾਡੇ ਲਈ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ BilgaNews Online channel.